ਮੈਡੀਕਲ ਖਿੱਤੇ ਦੇ ਨਾਲ-ਨਾਲ ਸਮਾਜ ਸੇਵੀ ਕਾਰਜਾਂ 'ਚ ਅਹਿਮ ਭੂਮਿਕਾ ਨਿਭਾਉਂਦੇ ਆ ਰਹੇ ਕੁਮਾਰ ਹਸਪਤਾਲ nurpurbedi ਵੱਲੋਂ ਦਿਮਾਗੀ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਦੀ ਸਹੂਲਤ ਲਈ ਆਪਣੇ ਹਸਪਤਾਲ ਵਿੱਚ ਇੱਕ ਮੁਫਤ ਮੈਡੀਕਲ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉੱਘੇ ਸਾਈਕੈਟ੍ਰਿਕ ਡਾਕਟਰ ਨਿਤਿਸ਼ ਮਿਸ਼ਰਾ ਵੱਲੋਂ ਦਿਮਾਗ ਦੀਆਂ ਵੱਖ-ਵੱਖ ਬਿਮਾਰੀਆਂ ਜਿਵੇਂ ਕਿ ਨੀਂਦ ਨਾ ਆਉਣਾ, ਡਿਪਰੈਸ਼ਨ, ਕਿਸੇ ਵੀ ਤਰ੍ਹਾਂ ਦੇ ਦੌਰੇ ਪੈਣਾ, ਮਨ 'ਚ ਅਜੀਬ ਡਰ ਬੈਠਣਾ, ਹੱਥ ਪੈਰ ਸੁੰਨ ਹੋਣੇ ਆਦਿ ਬਿਮਾਰੀਆਂ ਤੋਂ ਪੀੜਤ ਲਗਭਗ ਪਚਾਸੀ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਤੇ ਲੋੜਵੰਦ ਲੋਕਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੈਡੀਕਲ ਸਹਾਇਤਾ ਪ੍ਰਦਾਨ ਕੀਤੀ। ਇਸ ਮੌਕੇ ਲਗਭਗ ਪੰਤਾਲੀ ਮਰੀਜ਼ਾਂ ਦੀ ਖੂਨ ਤੇ ਸ਼ੂਗਰ ਦੀ ਮੁਫਤ ਜਾਂਚ ਕੀਤੀ ਗਈ। ਇਸ ਮੌਕੇ ਗੱਲ ਕਰਦਿਆਂ ਹਸਪਤਾਲ ਦੇ ਐਮਡੀ ਡਾਕਟਰ ਕੇਸ਼ ਕੁਮਾਰ ਢੰਡ ਤੇ ਡਾਕਟਰ ਅਨੁਪਮ ਢੰਡ ਨੇ ਕਿਹਾ ਕਿ ਲੋੜਵੰਦਾਂ ਦੀ ਮਦਦ ਤੋਂ ਕੋਈ ਵੱਡਾ ਦਾਨ ਨਹੀਂ ਹੁੰਦਾ, ਇਸ ਲਈ ਉਹਨਾਂ ਵੱਲੋਂ ਸਮੇਂ-ਸਮੇਂ ਤੇ ਅਜਿਹੇ ਕੈਂਪ ਲਗਾ ਕੇ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਲੋਕਾਂ ਦੀ ਸੇਵਾ ਨਿਸ਼ਕਾਮ ਕੀਤੀ ਜਾਂਦੀ ਹੈ ਅਤੇ ਇਹ ਸੇਵਾ ਘੜੀ ਭਵਿੱਖ ਵਿੱਚ ਵੀ ਇਸੇ ਤਰੀਕੇ ਨਾਲ ਜਾਰੀ ਰਹੇਗੀ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
अ, नमस्ते, मेरा नाम है डॉक्टर नितेश मिश्रा। अ, मैं एक साइकियाट्रिस्ट हूँ और आज अ, दिनांक पंद्रह दिसंबर दो हज़ार चौबीस को हमने डॉक्टर अ, कुमार हॉस्पिटल में आज अ, मनोपचार तज्ञ, जो कि एक साइकियाट्रिस्ट के लिए एक कैंप ऑर्गेनाइज किया गया है। यहाँ पे अब तक हमने सुबह से करीबन करीबन तीस पेशेंट देखे हैं। हर पेशेंट अलग-अलग बीमारी लक्षण के लिए आया था। जैसे कि सबसे कॉमन जो बीमारी हमने यहाँ पे देखी है वो डिप्रेशन की, जो जिसमें पेशेंट के लक्षण होते हैं उदासी, निराशा, बेचैनी, घबराहट, नींद ना आना। इसी के साथ-साथ हमारे जो पेशेंट हैं वो चिड़चिड़ापन, गुस्सा या अलग-अलग तरीके के अ, नशा, जैसे कि अ, भांग का नशा, दारू का नशा, इस तरीके के पेशेंट भी हमारे पास आए हैं और आज का कैंप काफ़ी सक्सेसफुल रहा है। हम चाहेंगे ऐसे ही किसी भी पेशेंट को अगर हमारे अ, मदद की अगर ज़रूरत है तो हमारे पास सोमवार से शनिवार शाम शाम को पाँच से सात आ सकते हैं। हम स- अ, मानसिक बीमारी के एक्सपर्ट हैं और हम आपकी पूरी तरीके से मदद करेंगे।
ਅੱਜ ਦਾ ਜੋ ਇਹ ਪੰਦਰਾਂ ਤਰੀਕ ਦਿਨ ਐਤਵਾਰ ਪੰਦਰਾਂ ਦਸੰਬਰ ਨੂੰ ਅਸੀਂ ਦਿਮਾਗੀ ਰੋਗਾਂ ਦੇ ਮਾਹਰ ਡਾਕਟਰ ਮਿਸ਼ਰਾ ਜੀ ਆਏ ਹੋਏ ਨੇ ਔਰ ਕਾਫੀ ਤਾਦਾਦ ਦੇ ਵਿੱਚ ਮਰੀਜ਼ ਜਿਨ੍ਹਾਂ ਨੂੰ ਮਾਨਸਿਕ ਰੋਗ ਜਿਵੇਂ ਕਿ ਨੀਂਦ ਦਾ ਘੱਟ ਆਉਣਾ ਜਾਂ ਦੌਰਿਆਂ ਦਾ ਪੈਣਾ ਜਾਂ ਮਾਨਸਿਕ ਕਮਜ਼ੋਰੀ, ਦਿਮਾਗੀ ਕਮਜ਼ੋਰੀ, ਸਰੀਰਕ ਕਮਜ਼ੋਰੀ ਜਾਂ ਕਿਸੇ ਤਰ੍ਹਾਂ ਦੀ ਵੀ ਹੋਰ ਰੋਗ ਜਾਂ ਚੱਕਰ ਆਉਣੇ, ਨੀਂਦ ਨਹੀਂ ਆਉਣਾ, ਪਰੇਸ਼ਾਨ ਰਹਿਣਾ ਜਾਂ ਆਤਮ ਹੱਤਿਆ ਕਰਨੇ ਨੂੰ ਦਿਲ ਕਰਨਾ ਜਾਂ ਘਰ ਛੱਡ ਕੇ ਦੌੜਨ ਨੂੰ ਦਿਲ ਕਰਨਾ, ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਦੇ ਮਾਹਰ ਡਾਕਟਰ ਨਿਤਿਨ ਮਿਸ਼ਰਾ ਜੀ ਅੱਜ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ ਔਰ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਕੈਂਪ ਚੱਲੇਗਾ ਔਰ ਉਹਦੇ ਵਿੱਚ ਬੜੇ ਇਤਮਿਨਾਨ ਦੇ ਨਾਲ ਮਰੀਜ਼ ਦਿਖਾ ਰਹੇ ਨੇ ਔਰ ਮਰੀਜ਼ਾਂ ਨੂੰ ਅੱਛੀ ਤਰ੍ਹਾਂ ਦੇਖ ਵੀ ਰਹੇ ਨੇ। ਔਰ ਮੈਂ ਅਮਿਤ ਅ, ਆਪਣੇ ਡਾਕਟਰ ਨਿਤਿਨ ਮਿਸ਼ਰਾ ਜੀ ਨੂੰ ਅ, ਬੇਨਤੀ ਕੀਤੀ ਹੈ ਔਰ ਉਹ ਡੇਲੀ ਸ਼ਾਮ ਨੂੰ ਪੰਜ ਤੋਂ ਲੈ ਕੇ ਛੇ ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਐਤਵਾਰ ਨੂੰ ਨਹੀਂ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸ਼ਾਮ ਨੂੰ ਪੰਜ ਤੋਂ ਲੈ ਕੇ ਛੇ ਵਜੇ ਤੱਕ ਇਸ ਤਰ੍ਹਾਂ ਦੇ ਜੋ ਵੀ ਮਾਨਸਿਕ ਰੋਗਾਂ ਦੇ ਮਰੀਜ਼ ਹਨ ਜਾਂ ਕਿਸੇ ਨੂੰ ਦੌਰੇ ਪੈਂਦੇ ਆ ਜਾਂ ਨੀਂਦ ਘੱਟ ਆਉਂਦੀ ਹੈ ਜਾਂ ਪਾਗਲਪੰਥੀ ਹੈ ਜਾਂ ਕੋਈ ਪਾਗਲਾਂ ਵਾਲੀਆਂ ਹਰਕਤਾਂ ਮਰੀਜ਼ ਕਰਦਾ ਹੈ, ਉਹ ਸਾਰੇ ਤਰ੍ਹਾਂ ਦੇ ਮਰੀਜ਼ਾਂ ਨੂੰ ਹੈਂਡਲ ਵੀ ਕਰਦੇ ਹੈ, ਦੇਖਦੇ ਵੀ ਹੈ। ਔਰ ਜੇ ਕਿਸੇ ਨੂੰ ਨਸ਼ਿਆਂ ਦੀ ਲਤ ਹੈ, ਉਸ ਤਰ੍ਹਾਂ ਦੇ ਮਰੀਜ਼ਾਂ ਨੂੰ ਵੀ ਦੇਖਦੇ ਹੈ, ਜਾਂ ਕਿਸੇ ਨੂੰ ਸ਼ਰਾਬ ਪੀਣ ਦੀ ਆਦਤ ਹੈ, ਉਸ ਤਰ੍ਹਾਂ ਦੀ ਸ਼ਰਾਬ ਛੁਡਾਉਣ ਦੀਆਂ ਦਵਾਈਆਂ ਵੀ ਡਾਕਟਰ ਸਾਹਿਬ ਦਿੰਦੇ ਹੈ। ਔਰ ਕਿਸੇ ਵੀ ਤਰ੍ਹਾਂ ਦੇ ਜਿਹੜੇ ਨਸ਼ੇ ਹੈ, ਜਿਹੜੇ ਮਰੀਜ਼ ਮਜਬੂਰ ਹੈ ਜਾਂ ਘਰ ਦੇ ਮਜਬੂਰ ਹੈ, ਔਰ ਉਹਨਾਂ ਸਾਰਿਆਂ ਦੇ ਲਈ ਇਹ ਜਿਹੜੇ ਡਾਕਟਰ ਸਾਹਿਬ ਹੈਗੇ ਆ, ਇਸ ਤਰ੍ਹਾਂ ਦੇ ਮਰੀਜ਼ਾਂ ਦਾ ਇਲਾਜ ਕਰਦੇ ਨੇ ਔਰ ਮਰੀਜ਼ਾਂ ਨੂੰ ਦਾਖਲ ਵੀ ਰੱਖ ਕੇ ਕਰਦੇ ਨੇ ਔਰ ਦਵਾਈਆਂ ਦੇ ਨਾਲ ਵੀ ਠੀਕ ਕਰਦੇ ਨੇ। ਔਰ ਡੇਲੀ ਹਰ ਰੋਜ਼ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੱਕ ਘੰਟੇ ਲਈ ਕੁਮਾਰ ਹਸਪਤਾਲ nurpurbedi, ਡਾਕਟਰ ਢੰਡ ਦੇ ਹਸਪਤਾਲ ਨਾਲ ਜੋ ਜਾਣਿਆ ਜਾਂਦਾ ਹੈ, ਇੱਥੇ ਆਉਂਦੇ ਆ ਔਰ ਆ ਕੇ ਮਰੀਜ਼ਾਂ ਦੀ ਜਾਂਚ ਕਰਦੇ ਆ।